ਦੋਸਤੋ, ਮੈਂ ਕ੍ਰੈਡਿਟ ਕਾਰਡ ਤੇ ਪਹਿਲਾਂ ਵੀ ਇੱਕ ਵੀਡੀਓ ਬਣਾ ਚੁੱਕਾ ਹਾਂ, ਜਿਸ ਦੇ ਵਿੱਚ ਮੈਂ ਦੱਸਿਆ ਸੀ ਕਿ ਤੁਸੀਂ ਕੈਟਾਗਰੀ ਦੇ ਅਕੋਰਡਿੰਗ ਆਪਣਾ ਕ੍ਰੈਡਿਟ ਕਾਰਡ ਸਿਲੈਕਟ ਕਰੋ ਅਤੇ ਉਸ ਦੇ ਨਾਲ ਮੈਂ ਆਫਰ ਦੇਣ ਵਾਲੇ ਕ੍ਰੈਡਿਟ ਕਾਰਡ ਬਾਰੇ ਵੀ ਦੱਸਿਆ ਸੀ। ਅੱਜ ਦੀ ਇਹ ਵੀਡੀਓ ਵੀ ਕ੍ਰੈਡਿਟ ਕਾਰਡ ਰਿਲੇਟਡ ਹੈ। ਇਸ ਵਿੱਚ ਮੈਂ ਕ੍ਰੈਡਿਟ ਕਾਰਡ ਬਣਾਉਣ ਤੋਂ ਪਹਿਲਾਂ ਜੋ ਚੀਜ਼ਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ, ਉਹਨਾਂ ਬਾਰੇ ਦੱਸਣ ਜਾ ਰਿਹਾ ਹਾਂ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਇੱਕ ਜ਼ਰੂਰੀ ਜਾਣਕਾਰੀ ਲੈ ਕੇ ਆਇਆ ਜੋ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਾ ਸਕਦੀ ਹੈ। ਮੈਂ ਬਹੁਤ ਸਾਰੇ ਸਟੂਡੈਂਟਸ ਤੇ ਘੱਟ ਤਨਖਾਹ ਲੈਣ ਵਾਲੇ EMPLOYEES ਅਕਸਰ ਇੱਕ ਦੂਜੇ ਨੂੰ ਪੁੱਛਦੇ ਦੇਖੇ ਨੇ ਕਿ ਕ੍ਰੈਡਿਟ ਕਾਰਡ ਕਿਵੇਂ ਅਪਲਾਈ ਹੋ ਸਕਦਾ ਹੈ ਤੇ ਕਿਸ ਬੈਂਕ ਦਾ ਕ੍ਰੈਡਿਟ ਕਾਰਡ ਸਭ ਤੋਂ ਜ਼ਿਆਦਾ ਬੈਨੀਫੀਸ਼ੀਅਲ ਹੈ ਤੇ ਇਸ ਦੇ ਨਾਲ ਨਾਲ ਹੀ Zero CIBIL Score ਦੇ ਨਾਲ ਲੋਨ ਕਿਵੇਂ ਮਿਲਦਾ ਹੈ। ਇਹੋ ਜਿਹੇ ਬਹੁਤ ਸਾਰੇ ਉਹਨਾਂ ਦੇ ਸਵਾਲ ਨੇ, ਜਿਹਨਾਂ ਸਵਾਲਾਂ ਦਾ ਅੱਜ ਮੈਂ ਇਸ ਵੀਡੀਓ ਦੇ ਵਿੱਚ ਜਵਾਬ ਦੇਣ ਜਾ ਰਿਹਾ। ਆਓ ਹੁਣ ਮੈਂ ਇਹਨਾਂ ਸਭ ਚੀਜ਼ਾਂ ਨੂੰ ਇੱਕ ਇੱਕ ਕਰਕੇ ਐਕਸਪਲੇਨ ਕਰਦਾ ਹਾਂ ਔਰ ਅੰਤ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸ ਕੇ ਜਾਵਾਂਗਾ ਕਿ ਸਭ ਤੋਂ ਵਧੀਆ ਕ੍ਰੈਡਿਟ ਕਾਰਡ ਕਿਹੜੇ ਨੇ ਜੋ ਤੁਹਾਡੇ ਲਈ ਬੈਨੀਫੀਸ਼ੀਅਲ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ CIBIL Score ਦੀ। ਇਹ ਗੱਲ ਸਭ ਨੂੰ ਪਤਾ ਹੈ ਕਿ ਕ੍ਰੈਡਿਟ ਕਾਰਡ ਬਣਾਉਣ ਦੇ ਲਈ, ਲੋਨ ਲੈਣ ਦੇ ਲਈ ਤੁਹਾਡਾ CIBIL Score ਦੇਖਿਆ ਜਾਂਦਾ ਹੈ, ਜੋ ਕਿ ਤਿੰਨ ਸੌ ਤੋਂ ਲੈ ਕੇ ਨੌ ਸੌ ਦੇ ਵਿੱਚ ਹੁੰਦਾ ਹੈ। ਜੇ ਤੁਹਾਡਾ CIBIL Score ਸੱਤ ਸੌ ਤੋਂ ਜ਼ਿਆਦਾ ਹੈ ਤੇ ਤੁਹਾਨੂੰ ਲੋਨ ਅਤੇ ਕ੍ਰੈਡਿਟ ਕਾਰਡ ਬੜੇ ਆਰਾਮ ਨਾਲ ਮਿਲਦੇ ਨੇ। CIBIL Score ਇੱਕ ਉਹ ਚੀਜ਼ ਹੈ ਜਿਸ ਦੇ ਉੱਪਰ ਤੁਹਾਡਾ ਫਿਊਚਰ ਟਿਕਿਆ ਹੋਇਆ ਹੈ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਸਾਨੂੰ ਕਦੀ ਲੋਨ ਦੀ ਜ਼ਰੂਰਤ ਨਹੀਂ ਪੈਣੀ, ਇਸ ਕਰਕੇ ਅਸੀਂ CIBIL Score ਤੋਂ ਕੀ ਲੈਣਾ। ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਸੈਲਰੀ ਲੈਣ ਵਾਲੇ ਲੋਕਾਂ ਨੂੰ ਵੀ CIBIL Score ਦੀ ਜ਼ਰੂਰਤ ਪਵੇਗੀ, ਕਿਉਂਕਿ ਤੁਹਾਡੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ ਤੁਹਾਨੂੰ ਲੋਨ ਦੇ ਉੱਪਰ ਲੈਣੀਆਂ ਹੀ ਪੈਣਗੀਆਂ, ਜਿਵੇਂ ਕਿ car loan, home loan etcetera. ਜੇ ਤੁਹਾਡੀ ਸੈਲਰੀ ਪੰਜਾਹ ਹਜ਼ਾਰ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਤੁਹਾਡੀ ਸੈਲਰੀ ਡੇਢ ਜਾਂ ਦੋ ਲੱਖ ਰੁਪਇਆ ਹੋ ਜਾਵੇਗੀ ਤਾਂ ਸਾਡੀ ਲਾਈਫ ਸਹੀ ਚੱਲੇਗੀ, ਇਹ ਤੁਸੀਂ ਗਲਤ ਸੋਚ ਰਹੇ ਹੋ। ਜਿੰਨਾ ਜ਼ਿਆਦਾ ਸਮਾਂ ਐਡਵਾਂਸ ਹੋ ਰਿਹਾ ਹੈ, ਓਨੇ ਹੀ ਤੁਹਾਡੇ ਸ਼ੌਂਕ ਵੀ ਵਧਣਗੇ। ਦੁਨੀਆ ਦੀ ਭੀੜ ਦੇ ਨਾਲ ਰੇਸ ਲਗਾਉਣ ਲਈ ਤੁਹਾਨੂੰ ਹਰ ਉਸ ਚੀਜ਼ ਬਾਰੇ ਸੋਚਣਾ ਹੈ ਜੋ ਤੁਹਾਨੂੰ ਸਮਾਰਟ ਤੇ ਰਿਚ ਦਿਖਾਏਗੀ। ਇਹਨਾਂ ਚੀਜ਼ਾਂ ਨੂੰ ਤੁਸੀਂ ਡੇਢ ਤੋਂ ਦੋ ਲੱਖ ਸੈਲਰੀ ਦੇ ਨਾਲ ਕਦੇ ਵੀ ਨਹੀਂ ਖਰੀਦ ਸਕਦੇ। ਇਸ ਲਈ ਤੁਹਾਨੂੰ ਲੋਨ ਦੀ ਜ਼ਰੂਰਤ ਪਵੇਗੀ। ਵੱਡੇ ਲੋਨ ਤੁਹਾਨੂੰ ਤਾਂ ਮਿਲਣਗੇ ਜੇ ਤੁਹਾਡਾ CIBIL Score ਵਧੀਆ ਰਹੇਗਾ। ਇਸ ਲਈ ਆਪਣੇ CIBIL Score ਨੂੰ ਹਮੇਸ਼ਾ ਮੇਨਟੇਨ ਕਰਕੇ ਰੱਖੋ। ਦੋਸਤੋ, CIBIL Score maintain ਕਰਨ ਲਈ ਸਭ ਤੋਂ ਪਹਿਲਾਂ ਤੁਹਾਨੂੰ ਕ੍ਰੈਡਿਟ ਕਾਰਡ ਬਣਾਉਣ ਦੀ ਜ਼ਰੂਰਤ ਹੈ ਜੋ ਤੁਹਾਡਾ ਸਕੋਰ ਇੱਕ ਤੋਂ ਉੱਪਰ ਲੈ ਕੇ ਜਾਏਗਾ। ਪਰ ਸਟੂਡੈਂਟ ਜਾਂ ਉਹ ਲੋਕ ਜਿਨ੍ਹਾਂ ਨੇ ਅੱਜ ਤੱਕ ਲੋਨ ਨਹੀਂ ਲਿਆ ਜਾਂ ਉਹਨਾਂ ਕੋਲ ਕ੍ਰੈਡਿਟ ਕਾਰਡ ਨਹੀਂ ਹੈ, ਉਹਨਾਂ ਦਾ CIBIL Score ਜ਼ੀਰੋ ਹੋਵੇਗਾ। ਉਹਨਾਂ ਦਾ CIBIL Score ਕਿਵੇਂ ਜੱਜ ਕੀਤਾ ਜਾ ਸਕਦਾ ਹੈ, ਆਓ ਹੁਣ ਅਸੀਂ ਉਸ ਤੇ ਡਿਟੇਲ ਵਿੱਚ ਡਿਸਕਸ ਕਰਦੇ ਹਾਂ। ਦੋਸਤੋ, ਬਹੁਤ ਸਾਰੇ ਲੋਕ ਇਸ ਨੂੰ Zero CIBIL Score ਕਹਿੰਦੇ ਨੇ, ਪਰ ਇਸ ਨੂੰ ਜ਼ੀਰੋ ਨਹੀਂ ਕਿਹਾ ਜਾਂਦਾ, ਇਹਨੂੰ ਇੱਕ CIBIL Score ਕਿਹਾ ਜਾਂਦਾ ਹੈ। ਇੱਕ CIBIL Score ਹੋਣਾ ਕੋਈ ਨੈਗੇਟਿਵ ਗੱਲ ਨਹੀਂ ਹੈ, ਤੁਸੀਂ ਇਸ ਨੂੰ ਇੱਕ ਬੈਂਕ ਟਰਮ ਬੋਲ ਸਕਦੇ ਹੋ। ਹੁਣ ਇੱਕ ਸਕੋਰ ਤੇ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਉਹਨਾਂ ਦਾ ਕ੍ਰੈਡਿਟ ਕਾਰਡ ਕਿਵੇਂ ਬਣੇਗਾ, ਕਿਤੇ ਰਿਜੈਕਟ ਤਾਂ ਨਹੀਂ ਹੋ ਜਾਏਗਾ। ਇਸ ਲਈ ਉਹ ਲੋਕ ਹਮੇਸ਼ਾ ਵੱਖ-ਵੱਖ ਜਗ੍ਹਾ ਤੇ ਸਰਚ ਕਰਦੇ ਨੇ ਕਿ ਉਹਨਾਂ ਨੂੰ ਕਿਹੜਾ ਬੈਂਕ ਕ੍ਰੈਡਿਟ ਕਾਰਡ ਦੇਵੇਗਾ ਜੋ ਰਿਜੈਕਟ ਨਾ ਕਰ ਦੇਵੇ। ਇਸੇ ਸਰਚ ਦੇ ਦੌਰਾਨ ਕਈ ਵਾਰ ਉਹ ਗਲਤ ਕ੍ਰੈਡਿਟ ਕਾਰਡ ਅਪਲਾਈ ਕਰਦੇ ਨੇ, ਜਿਸ ਦੇ ਕਰਕੇ ਉਹਨਾਂ ਦੀ ਲਾਈਫ ਵੀ ਖਰਾਬ ਹੋ ਸਕਦੀ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇੱਕ ਕ੍ਰੈਡਿਟ ਕਾਰਡ ਕਿਵੇਂ ਲਾਈਫ ਖਰਾਬ ਕਰ ਸਕਦਾ ਹੈ।
ਆਓ ਹੁਣ ਮੈਂ ਤੁਹਾਨੂੰ ਇਸ ਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਾਉਂਦਾ। ਮੰਨ ਲਓ ਕਿ ਤੁਸੀਂ ਕਿਸੇ ਵੀ X Y Z company ਦਾ ਕ੍ਰੈਡਿਟ ਕਾਰਡ ਅਪਲਾਈ ਕਰਦੇ ਹੋ ਤਾਂ ਰਿਜੈਕਟ ਹੋ ਜਾਂਦਾ ਹੈ। ਤੁਸੀਂ ਦੁਬਾਰਾ ਤੋਂ ਅਪਲਾਈ ਕਰਦੇ ਹੋ, ਫਿਰ ਤੋਂ ਰਿਜੈਕਟ ਹੋ ਜਾਂਦਾ ਹੈ, ਜਿਸ ਨਾਲ ਤੁਹਾਡੀ profile anger for credit card ਵਿੱਚ ਚਲੀ ਜਾਂਦੀ ਹੈ, ਜਿਸ ਦਾ ਇਹ ਮਤਲਬ ਹੈ ਕਿ ਤੁਸੀਂ ਬਹੁਤ ਹੀ ਜ਼ਿਆਦਾ ਉਤਾਵਲੇ ਹੋ ਆਪਣਾ ਕ੍ਰੈਡਿਟ ਕਾਰਡ ਬਣਾਉਣ ਦੇ ਲਈ, ਜਾਂ ਫਿਰ ਤੁਸੀਂ ਬਹੁਤ ਹੀ ਭੁੱਖ ਦਿਖਾ ਰਹੇ ਹੋ ਕ੍ਰੈਡਿਟ ਕਾਰਡ ਲੈਣ ਦੇ ਲਈ। ਇਸ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਤੁਹਾਡਾ ਕ੍ਰੈਡਿਟ ਕਾਰਡ ਸਕੋਰ ਮਾਈਨਸ ਪੰਜ ਜਾਂ ਮਾਈਨਸ ਛੇ ਤੱਕ ਚਲਾ ਜਾਂਦਾ ਹੈ, ਜੋ ਕਿ ਤੁਹਾਡੇ ਲਈ ਬਹੁਤ ਹੀ ਖਰਾਬ ਹੈ। ਇਸ ਲਈ ਕਦੇ ਵੀ ਬਿਨਾਂ I T R ਜਾਂ ਫਿਰ ਬਿਨਾਂ ਸੈਲਰੀ ਸਲਿੱਪ ਦੇ ਕ੍ਰੈਡਿਟ ਕਾਰਡ ਅਪਲਾਈ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ, ਕਿਉਂਕਿ ਬਿਨਾਂ ਕਿਸੇ ਇਨਕਮ ਸੋਰਸ ਦੇ ਦੁਨੀਆ ਦਾ ਕੋਈ ਵੀ ਬੈਂਕ ਤੁਹਾਨੂੰ ਉਧਾਰ ਨਹੀਂ ਦੇ ਸਕਦਾ, ਚਾਹੇ ਉਹ ਲੋਨ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਕ੍ਰੈਡਿਟ ਕਾਰਡ ਦੇ ਰੂਪ ਦੇ ਵਿੱਚ ਹੋਵੇ। ਹੁਣ ਇਸ ਸਿਚੁਏਸ਼ਨ ਦੇ ਵਿੱਚ ਕ੍ਰੈਡਿਟ ਕਾਰਡ ਅਪਲਾਈ ਕਰਨ ਦਾ ਬਹੁਤ ਹੀ ਸਿਕਿਉਰ ਤਰੀਕਾ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਕ੍ਰੈਡਿਟ ਕਾਰਡ ਅਪਲਾਈ ਕਰਨ ਦੇ ਲਈ ਸਹੀ ਪ੍ਰੋਸੈਸ ਜਾਣਨਾ ਪਏਗਾ। ਜੇ ਤੁਸੀਂ ਡਾਇਰੈਕਟ ਕਿਸੇ ਵੀ ਬੈਂਕ ਦੇ ਵਿੱਚ ਜਾ ਕੇ ਕ੍ਰੈਡਿਟ ਕਾਰਡ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਕ੍ਰੈਡਿਟ ਕਾਰਡ ਕਦੇ ਵੀ ਨਹੀਂ ਮਿਲ ਸਕਦਾ। ਇਸ ਲਈ ਬਿਲਕੁਲ ਸਿਕਿਉਰਡ ਤਰੀਕੇ ਨਾਲ ਕ੍ਰੈਡਿਟ ਕਾਰਡ ਬਣਾਉਣ ਲਈ ਤੁਹਾਨੂੰ ਇੱਕ ਐਫ ਡੀ ਕਰਾਉਣ ਦੀ ਜ਼ਰੂਰਤ ਪਵੇਗੀ। ਐਫ ਡੀ ਦੀ ਸਟਾਰਟਿੰਗ ਅਮਾਉਂਟ ਹਰ ਬੈਂਕ ਦੇ ਵਿੱਚ ਅਲੱਗ-ਅਲੱਗ ਹੁੰਦੀ ਹੈ। ਤੁਸੀਂ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦੀ ਐਫ ਡੀ ਕਰਾ ਸਕਦੇ ਹੋ। ਮੰਨ ਲਓ ਕਿ ਤੁਸੀਂ ਪੰਜਾਹ ਹਜ਼ਾਰ ਦੀ ਐਫ ਡੀ ਕਰਾਈ, ਬੈਂਕ ਤੁਹਾਨੂੰ ਇਸ ਦੇ ਉੱਪਰ ਨੱਬੇ ਪਰਸੈਂਟ ਦੀ ਲਿਮਿਟ ਦੇ ਦੇਵੇਗੀ। ਪੰਜਾਹ ਹਜ਼ਾਰ ਦੇ ਹਿਸਾਬ ਦੇ ਨਾਲ ਨੱਬੇ ਪਰਸੈਂਟ ਪੰਤਾਲੀ ਹਜ਼ਾਰ ਰੁਪਇਆ ਬਣਦਾ ਹੈ। ਬੈਂਕ ਤੁਹਾਨੂੰ ਪੰਤਾਲੀ ਹਜ਼ਾਰ ਰੁਪਏ ਦਾ ਸਿਕਿਉਰਡ ਕ੍ਰੈਡਿਟ ਕਾਰਡ ਇਸ਼ੂ ਕਰ ਦੇਵੇਗਾ। ਹੁਣ ਐਫ ਡੀ ਦੇ ਅਗੇਂਸਟ ਬਣਾਇਆ ਗਿਆ ਇਹ ਸਿਕਿਉਰਡ ਕ੍ਰੈਡਿਟ ਕਾਰਡ ਹੀ ਤੁਹਾਨੂੰ ਪੱਕਾ ਕ੍ਰੈਡਿਟ ਕਾਰਡ ਬਣਾਉਣ ਦੇ ਵਿੱਚ ਹੈਲਪ ਕਰੇਗਾ। ਦੋਸਤੋ, ਇਹ ਨੱਬੇ ਪਰਸੈਂਟ ਲਿਮਿਟ ਵਿਆਜ ਨੂੰ ਬਾਹਰ ਕੱਢ ਕੇ ਹੈ। ਬੈਂਕ ਤੁਹਾਡੀ ਐਫ ਡੀ ਦੀ ਕੁੱਲ ਰਕਮ ਦੇ ਹਿਸਾਬ ਦੇ ਨਾਲ ਤੁਹਾਨੂੰ ਛੇ ਤੋਂ ਸੱਤ ਪਰਸੈਂਟ ਵਿਆਜ ਦਿੰਦਾ ਹੀ ਰਹੇਗਾ। ਹੁਣ ਤੁਸੀਂ ਟੋਟਲ ਲਿਮਿਟ ਵਿੱਚੋਂ ਬਸ ਤੀਹ ਤੋਂ ਚਾਲੀ ਪਰਸੈਂਟ ਰਕਮ ਦਾ ਲੋਨ ਲੈ ਲਵੋ, ਕਿਉਂਕਿ ਸਾਰਾ ਪੈਸਾ ਕਢਾਉਣ ਨਾਲ ਤੁਹਾਡਾ CIBIL Score ਨੀਚੇ ਗਿਰ ਜਾਂਦਾ ਹੈ। ਫਿਰ ਤੁਸੀਂ ਹਰ ਮਹੀਨੇ ਦੀ ਈ ਐਮ I ਨੂੰ ਪੂਰੇ ਟਾਈਮ ਤੇ ਵਾਪਸ ਕਰਦੇ ਰਹੋ, ਇੱਕ ਵੀ ਈ ਐਮ I ਨੂੰ ਲੇਟ ਨਾ ਹੋਣ ਦਿਓ। ਜਦੋਂ ਤੁਸੀਂ ਟਾਈਮ ਟੂ ਟਾਈਮ ਆਪਣੀ ਈ ਐਮ I ਭਰਦੇ ਗਏ, ਫਿਰ ਛੇ ਮਹੀਨੇ ਅੰਦਰ ਅੰਦਰ ਤੁਹਾਡਾ CIBIL Score ਅਪ ਹੋ ਜਾਂਦਾ ਹੈ। ਤੁਹਾਡਾ ਇਹ ਸਕੋਰ ਸੱਤ ਸੌ ਤੋਂ ਸਾਢੇ ਸੱਤ ਸੌ ਤੱਕ ਹੀ ਜਾਣਾ ਹੈ, ਜੋ ਇੱਕ ਵਧੀਆ CIBIL Score ਹੈ। ਜਿੰਨਾ ਤੁਹਾਡਾ CIBIL Score ਵਧੀਆ ਹੋਣਾ ਹੈ, ਓਨਾ ਹੀ ਵੱਡਾ ਅਮਾਉਂਟ ਤੁਹਾਨੂੰ ਲੋਨ ਦੇ ਰੂਪ 'ਚ ਮਿਲ ਸਕਦਾ ਹੈ। ਨਾਲ ਦੀ ਨਾਲ ਤੁਹਾਨੂੰ ਇੰਟਰਸਟ ਰੇਟ ਘੱਟ ਤੋਂ ਘੱਟ ਮਿਲੇਗਾ। ਤੁਹਾਡਾ CIBIL Score ਅਪ ਹੋਣ ਤੋਂ ਬਾਅਦ ਵੀ ਤੁਸੀਂ ਆਪਣੇ ਆਪ ਕ੍ਰੈਡਿਟ ਕਾਰਡ ਅਪਲਾਈ ਕਰਨ ਲਈ ਨਾ ਜਾਓ। ਤੁਸੀਂ ਉਡੀਕ ਕਰੋ ਕਿ ਬੈਂਕ ਆਪਣੀ ਮੋਬਾਈਲ ਐਪ ਦੇ ਜ਼ਰੀਏ ਤੁਹਾਨੂੰ ਪ੍ਰੀ ਅਪਰੂਵਡ ਕ੍ਰੈਡਿਟ ਕਾਰਡ ਬਣਾਉਣ ਦਾ ਆਫਰ ਦੇ ਦੇਵੇ। ਪ੍ਰੀ ਅਪਰੂਵਡ ਵਿੱਚ ਤੁਹਾਡੇ ਕੋਲ ਦੋ ਆਪਸ਼ਨਸ ਹੋਣਗੇ। ਪਹਿਲਾ ਆਪਸ਼ਨ ਪਹਿਲਾ ਆਪਸ਼ਨ ਅਪਲਾਈ ਨਾਓ ਔਰ ਦੂਸਰਾ ਆਪਸ਼ਨ ਹੋਏਗਾ ਪ੍ਰੀ ਅਪਰੂਵਡ ਕ੍ਰੈਡਿਟ ਕਾਰਡ। ਤੁਸੀਂ "You are eligible for pre approved credit card" ਦੇ ਆਪਸ਼ਨ ਤੇ ਜਾਣਾ ਹੈ। ਇਸ ਆਪਸ਼ਨ ਦੇ ਨਾਲ ਵਿਦਇਨ ਸੱਤ ਡੇਜ਼ ਕ੍ਰੈਡਿਟ ਕਾਰਡ ਤੁਹਾਡੇ ਘਰ ਆ ਜਾਵੇਗਾ। ਇਸ ਆਪਸ਼ਨ ਦੇ ਵਿੱਚ ਤੁਹਾਡਾ ਕੋਈ ਵੀ ਡਾਕੂਮੈਂਟ ਨਹੀਂ ਲੱਗਣਾ। ਸਟੂਡੈਂਟਸ ਤੇ ਘੱਟ ਸੈਲਰੀ ਵਾਲੇ EMPLOYEES ਨੂੰ ਇਸ ਤਰੀਕੇ ਦੇ ਨਾਲ ਕ੍ਰੈਡਿਟ ਕਾਰਡ ਅਪਲਾਈ ਕਰਨ ਦਾ ਬਹੁਤ ਫਾਇਦਾ ਹੈ। ਇਸ ਦੇ ਉਲਟ ਜੇ ਤੁਸੀਂ ਆਪ ਕ੍ਰੈਡਿਟ ਕਾਰਡ ਅਪਲਾਈ ਕਰਦੇ ਹੋ ਤਾਂ ਤੁਹਾਨੂੰ I T R ਦੇ ਨਾਲ ਨਾਲ ਹੋਰ ਵੀ ਸਬੂਤ ਦੇਣੇ ਪੈਣਗੇ, ਪਰ ਇਸ ਆਪਸ਼ਨ ਦੇ ਲਈ ਤੁਹਾਨੂੰ ਥੋੜਾ ਟਾਈਮ ਵੇਟ ਜ਼ਰੂਰ ਕਰਨਾ ਪੈਣਾ। ਇਸ ਦੇ ਨਾਲ ਹੀ ਬੈਂਕ ਦੀ ਐਪ ਦੇ ਉੱਪਰ ਤੁਹਾਨੂੰ ਇੱਕ ਹੋਰ ਆਪਸ਼ਨ ਆ ਸਕਦੀ ਹੈ, ਉਹ ਹੈ ਲੋਨ ਲੈਣ ਦੀ। ਜਿੱਦਾਂ ਹੀ ਇਹ ਆਪਸ਼ਨ ਆਵੇ, ਤੁਸੀਂ ਲੋਨ ਲੈਣ ਲਈ ਬਿਲਕੁਲ ਦੇਰ ਨਹੀਂ ਕਰਨੀ, ਭਾਵੇਂ ਲੋਨ ਲੈਣ ਦਾ ਅਮਾਉਂਟ ਤੁਹਾਡਾ ਪੰਜ ਹਜ਼ਾਰ ਰੁਪਇਆ ਕਿਉਂ ਨਾ ਹੋਵੇ, ਕਿਉਂਕਿ ਜੇ ਇੱਕ ਵਾਰ ਬੈਂਕ ਨੇ ਤੁਹਾਨੂੰ ਲੋਨ ਦੇ ਦਿੱਤਾ, ਤੁਸੀਂ ਸਾਰੀਆਂ ਈ ਐਮ I time ਦੇ ਉੱਪਰ ਭਰ ਦਿੱਤੀਆਂ ਤੇ ਤੁਹਾਡੇ CIBIL Score ਨੂੰ ਅਪ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਯਾਦ ਰੱਖੋ ਕਿ ਪੰਜ ਤੋਂ ਦਸ ਹਜ਼ਾਰ ਵਾਲੇ ਲੋਨ ਦੀਆਂ ਵੀ ਕਿਸ਼ਤਾਂ ਤੁਸੀਂ ਇੱਕ ਇੱਕ ਕਰਕੇ ਦੇਣੀਆਂ ਨੇ। ਇਹ ਨਾ ਸਮਝੋ ਕਿ ਲੋਨ ਛੋਟਾ ਹੈ, ਤੁਸੀਂ ਦੋ ਕਿਸ਼ਤਾਂ ਦੇ ਵਿੱਚ ਹੀ ਖਤਮ ਕਰ ਦਿਓ। ਹੌਲੀ ਹੌਲੀ ਪੂਰੇ ਟਾਈਮ ਦੀ ਦਿੱਤੀਆਂ ਕਿਸ਼ਤਾਂ ਹੀ ਤੁਹਾਡਾ CIBIL Score ਅਪ ਕਰਨ 'ਚ ਹੈਲਪ ਕਰਨਗੀਆਂ। ਪਰ ਹੁਣ ਜੇ ਦੂਜਾ ਕੇਸ ਦੇਖਿਆ ਜਾਵੇ ਕਿ ਕਿ ਤੁਹਾਨੂੰ ਹੁਣ ਬੈਂਕ ਦੀ ਐਪ ਦੇ ਉੱਪਰ ਪ੍ਰੀ ਅਪਰੂਵਡ ਲੋਨ ਦੀ ਆਪਸ਼ਨ ਨਹੀਂ ਆਈ, ਤਾਂ Amazon, Flipkart ਅਤੇ Paytm ਵਰਗੇ ਐਪ ਵੀ ਤੁਹਾਨੂੰ ਲੋਨ ਦੀ ਆਪਸ਼ਨ ਦਿੰਦੇ ਨੇ। ਤੁਸੀਂ ਇਹ ਤੋਂ ਛੋਟੀ-ਮੋਟੀ ਰਕਮ ਦਾ ਲੋਨ ਲਓ ਤੇ ਟਾਈਮ ਦੇ ਉੱਪਰ ਕਿਸ਼ਤਾਂ ਭਰੋ। ਇਸ ਤਰ੍ਹਾਂ ਕਰਨ ਦੇ ਨਾਲ ਬੈਂਕ ਦੀ ਪ੍ਰੀ ਅਪਰੂਵਡ ਆਪਸ਼ਨ ਵਾਲੇ ਚਾਂਸ ਵੱਧ ਜਾਂਦੇ ਨੇ। ਸ਼ੁਰੂ ਸ਼ੁਰੂ ਵਿੱਚ ਚਾਹੇ ਤੁਹਾਨੂੰ ਇਸ ਆਪਸ਼ਨ ਦੀ ਵੇਟ ਕਰਨੀ ਪਏ, ਪਰ ਤੁਸੀਂ ਆਪਣੇ ਆਪ ਇਸ ਤੇ ਅਪਲਾਈ ਨਹੀਂ ਕਰਨਾ, ਕਿਉਂਕਿ ਬਿਨਾਂ ਕਿਸੇ ਪ੍ਰੋਪਰ ਪ੍ਰੂਫ ਤੋਂ ਕ੍ਰੈਡਿਟ ਕਾਰਡ ਦੇ ਰਿਜੈਕਟ ਹੋਣ ਦੇ ਚਾਂਸ ਬਹੁਤ ਹੀ ਜ਼ਿਆਦਾ ਵੱਧ ਜਾਂਦੇ ਨੇ। ਜਿੰਨੀ ਵਾਰ ਤੁਹਾਨੂੰ ਰਿਜੈਕਸ਼ਨ ਮਿਲੇਗੀ, ਉਨੀ ਵਾਰ ਹੀ ਤੁਹਾਡਾ CIBIL Score ਘਟਦਾ ਜਾਵੇਗਾ, ਜਿਸ ਨਾਲ ਫਿਊਚਰ ਵਿੱਚ ਤੁਹਾਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜੋ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਵਿੱਚ ਆਲਰੇਡੀ ਦੱਸ ਚੁੱਕਾ ਹਾਂ। ਦੋਸਤੋ, ਹੁਣ ਗੱਲ ਕਰਦੇ ਹਾਂ ਬੈਸਟ ਕ੍ਰੈਡਿਟ ਕਾਰਡ ਦੀ। ਜੇ ਮੈਂ ਤੁਹਾਨੂੰ ਸਹੀ ਦੱਸਾਂ ਤਾਂ ਵੈਲ ਨੋਨ ਸਾਰੇ ਹੀ ਬੈਂਕਸ ਦੇ ਕ੍ਰੈਡਿਟ ਕਾਰਡ ਬਹੁਤ ਵਧੀਆ ਨੇ, ਪਰ ਇਹਨਾਂ ਨੂੰ ਤੁਸੀਂ ਉਦੋਂ ਹੀ ਬਣਾ ਸਕਦੇ ਹੋ ਜਦੋਂ ਤੁਹਾਡਾ CIBIL Score ਬੈਸਟ ਹੋਵੇ। CIBIL Score ਨੂੰ ਬੈਸਟ ਕਰਨ ਦਾ ਤਰੀਕਾ ਮੈਂ ਆਲਰੇਡੀ ਇਸ ਵੀਡੀਓ ਦੇ ਵਿੱਚ ਦੱਸ ਦਿੱਤਾ, ਪਰ ਫਿਰ ਵੀ ਜੇ ਤੁਸੀਂ ਬੈਸਟ ਕ੍ਰੈਡਿਟ ਕਾਰਡ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੀ ਪਹਿਲੀ ਬਣਾਈ ਹੋਈ ਵੀਡੀਓ ਨੂੰ ਜ਼ਰੂਰ ਦੇਖੋ। ਉਸ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਣਗੇ, ਪਰ ਉਹਨਾਂ ਕਾਰਡਸ ਨੂੰ ਬਣਾਉਣ ਵਾਸਤੇ ਵੀ ਤੁਹਾਡਾ CIBIL Score ਹੀ ਮਦਦ ਕਰੇਗਾ। ਹੁਣ ਬਹੁਤ ਸਾਰੇ ਲੋਕ ਇਦਾਂ ਦੇ ਹੋਣਗੇ ਜਿਨ੍ਹਾਂ ਨੇ ਆਪਣਾ CIBIL Score ਆਪਣੀਆਂ ਕਿਸ਼ਤਾਂ ਲੇਟ ਕਰਕੇ ਜਾਂ ਕਿਸੇ ਹੋਰ ਕਾਰਨਾਂ ਕਰਕੇ ਖਰਾਬ ਕਰ ਲਿਆ। ਉਹਨਾਂ ਲਈ ਵੀ ਮੇਰੀ ਇੱਕ ਸਲਾਹ ਹੈ ਕਿ ਤੁਸੀਂ ਆਪਣੇ ਸਿਕਿਉਰਡ ਕ੍ਰੈਡਿਟ ਕਾਰਡ ਤੋਂ ਲੋਨ ਲੈ ਕੇ ਉਸ ਨੂੰ ਟਾਈਮ ਦੇ ਉੱਪਰ ਵਾਪਸ ਕਰੋ। ਥੋੜ੍ਹੇ ਥੋੜ੍ਹੇ ਸਮੇਂ ਦੇ ਬਾਅਦ ਇੱਕ ਪਰਸਨਲ ਲੋਨ ਲਓ ਔਰ ਉਸ ਨੂੰ ਟਾਈਮ ਦੇ ਉੱਪਰ ਪੇ ਕਰਦੇ ਰਹੋ। ਪਰ ਇਸ ਸਿਚੁਏਸ਼ਨ ਦੇ ਵਿੱਚ ਸਿਕਿਉਰ ਕ੍ਰੈਡਿਟ ਕਾਰਡ ਤੋਂ ਲੋਨ ਲੈਣ ਸਮੇਂ ਉਹਨਾਂ ਬੈਂਕਾਂ ਤੋਂ ਹੀ ਲੋਨ ਲਓ ਜੋ ਤੁਹਾਨੂੰ ਆਰਾਮ ਦੇ ਨਾਲ ਦੇ ਦੇਣ। ਇਸ ਤਰ੍ਹਾਂ ਤੁਸੀਂ ਆਪਣੇ CIBIL Score ਨੂੰ ਫਿਰ ਤੋਂ ਬੈਸਟ ਕਰ ਲਵੋਗੇ। ਦੋਸਤੋ, ਉਮੀਦ ਕਰਦਾ ਕਿ ਸਾਡੀ ਇਹ ਵੀਡੀਓ ਤੁਹਾਡੇ ਜ਼ਰੂਰ ਕੰਮ ਆਈ ਹੋਵੇਗੀ। ਇਹ ਤੁਸੀਂ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਕੋਈ ਨਾ ਕੋਈ ਜਾਣਕਾਰੀ ਮਿਲ ਸਕੇ, ਉਹ ਵੀ ਆਪਣਾ CIBIL Score ਵਧੀਆ ਕਰ ਸਕਣ ਤਾਂ ਕਿ ਇਨ ਫਿਊਚਰ ਉਹ ਕ੍ਰੈਡਿਟ ਕਾਰਡ ਲੈ ਸਕਣ ਔਰ ਆਪਣੇ ਘਰ ਲਈ, ਆਪਣੇ ਕਾਰ ਦੇ ਲਈ ਲੋਨ ਲੈ ਸਕਣ। ਦੋਸਤੋ, ਵੀਡੀਓ ਦੇ ਐਂਡ ਵਿੱਚ ਮੈਂ ਇੱਕ ਚੀਜ਼ ਜ਼ਰੂਰ ਕਹਾਂਗਾ ਕਿ CIBIL Score ਵੀ ਤੁਹਾਡੀ ਹੈਲਥ ਦੇ ਵਾਂਗ ਹੈ, ਕਦੀ ਇਹ ਅਪ ਹੋਵੇਗਾ, ਕਦੀ ਇਹ ਡਾਊਨ ਹੋਵੇਗਾ। ਜਿੰਨਾ ਤੁਸੀਂ ਇਸ ਨੂੰ ਵਧੀਆ ਤਰੀਕੇ ਨਾਲ ਚਲਾਓਗੇ, ਉਨਾ ਹੀ ਇਹ ਉੱਪਰ ਜਾਏਗਾ। ਸਿਮਿਲਰਲੀ ਤੁਹਾਡੀ ਬਾਡੀ ਦੀ ਤਰ੍ਹਾਂ ਜਿੰਨਾ ਤੁਸੀਂ ਵਧੀਆ ਉਹਨੂੰ ਖਵਾਓਗੇ, ਪਿਆਓਗੇ, ਚੰਗਾ ਖਾਣਾ ਖਾਓਗੇ, ਤੁਹਾਡੀ ਸਿਹਤ ਵਧੀਆ ਰਹੇਗੀ। ਇਸੇ ਤਰ੍ਹਾਂ CIBIL Score ਹੈ, ਪਰ ਇਸ ਦਾ ਧਿਆਨ ਰੱਖੋ, ਇਹ ਤੁਹਾਨੂੰ ਤੁਹਾਡੀ ਬਾਡੀ ਵਾਂਗ ਜ਼ਰੂਰੀ ਹੈ ਤੁਹਾਡੀ ਲਾਈਫ ਦੇ ਵਿੱਚ। ਅੱਜ ਦੇ ਇਸ ਵੀਡੀਓ 'ਚ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।